ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਦੀ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਤੇਰ੍ਹਵੀਂ ਵਾਰ ਆਪਣੀ ਚੱਲ ਰਹੀ ਸੀ, ਜਿਹਦੀਆਂ ਪੰਦਰਾਂ ਪੌੜੀਆਂ ਆਪਣੀਆਂ ਹੋ ਗਈਆਂ ਸਨ। ਖਾਣ ਉਖਣ ਕੱਢ ਆਣ ਦੇ ਨਿਰਮੋਲਕ ਹੀਰਾ, ਖਾਣ ਪੁੱਟ ਕੇ ਨਿਰਮੋਲਕ ਹੀਰਾ ਕੱਢ ਕੇ ਲੈ ਆਉਂਦੇ ਹਨ। ਜੋ ਹਰੀਆਂ ਹੱਥ ਆਵਦਾ ਓਏ ਗਹਿਰ ਗੰਭੀਰਾ, ਫਿਰ ਉਹ ਕਹਿੰਦੇ ਗਹਿਰ ਗੰਭੀਰਾ ਅਰਥਾਤ ਸ੍ਰੇਸ਼ਟ ਹੀਰਾ ਜੌਹਰੀਆਂ ਦੇ ਹੱਥ ਆਉਂਦਾ ਹੈ। ਮਜਲਸ ਅੰਦਰ ਦੇਖਦੇ ਪਾਤਸ਼ਾਹ ਵਜ਼ੀਰਾ, ਜੌਹਰੀ ਪਾਸੋਂ ਵੇਚੇ ਜਾਣੇ ਨਿਮਿਤ ਉਹ ਕਚਹਿਰੀਆਂ ਵਿਖੇ ਆਉਂਦਾ ਹੈ ਔਰ ਉਸ ਨੂੰ ਪਾਤਸ਼ਾਹ ਵਜ਼ੀਰ ਲੋਕ ਦੇਖਦੇ ਹਨ। ਮੁੱਲ ਕਰਨ ਅਜਮਾਏ ਕੈ ਸਾਹਾ ਮਨ ਧੀਰਾ, ਸ਼ਾਹ ਲੋਕ ਪ੍ਰੀਖਿਆ ਕਰਕੇ ਜਿਨ੍ਹਾਂ ਦਾ ਮਨ ਧੀਰਜ ਵਾਲਾ ਹੀਰੇ ਦਾ ਮੁੱਲ ਕਰਦੇ ਹਨ। ਅਹਿਰਨ ਉੱਤੇ ਰੱਖ ਕੇ ਘਣ ਘਾਓ ਸਰੀਰਾ, ਲੋਹਾਰ ਦੀ ਅਹਿਰਨ ਉੱਤੇ ਹਥੌੜੇ ਦੀ ਘਾਓ ਹੀਰੇ ਪੁਰ ਮਾਰ ਕੇ ਪ੍ਰੀਖਿਆ ਕੀਤੀ ਜਾਂਦੀ ਹੈ। ਵਿਰਲਾ ਹੀ ਠਹਿਰਾਵਦਾ ਦਰਗਹਿ ਗੁਰ ਪੀਰਾ, ਕਹਿੰਦੇ ਗੁਰੂ ਤੇ ਪੀਰਾਂ ਦੀ ਦਰਗਾਹ ਸਭਾ ਵਿਖੇ ਕੋਈ ਵਿਰਲਾ ਹੀ ਉਸ ਪ੍ਰੀਖਿਆ ਵਿਖੇ ਨਿੱਤਰਦਾ ਹੈ। ਤਰ ਡੁੱਬੈ ਡੁੱਬਾ ਤਰੈ ਭੀ ਪ੍ਰੇਮ ਪਿਆਲਾ, ਪ੍ਰੇਮ ਦਾ ਪਿਆਲਾ ਪੀ ਕੇ ਸੰਸਾਰ ਵੱਲੋਂ ਤਰਿਆ ਹੋਇਆ ਇਸ ਵਿੱਚ ਡੁੱਬ ਜਾਂਦਾ ਹੈ ਤੇ ਰੱਬ ਦੇ ਪਾਸੋਂ ਡੁੱਬਾ ਹੋਇਆ ਇਸ ਵਿੱਚ ਤਰ ਜਾਂਦਾ ਹੈ। ਜਿਣ ਹਾਰੈ ਹਾਰੈ ਜਿਣੈ ਇਹੋ ਗੁਰਮੁਖ ਚਾਲਾ, ਜੋ ਹਉਮੈ ਆਸਰੇ ਸਭ ਨੂੰ ਜਿੱਤਦਾ ਇੱਥੇ ਆ ਕੇ ਹਉਮੈ ਦੇ ਤਿਆਗ ਰੂਪ ਹਾਰ ਖਾਂਦਾ ਹੈ, ਸੋ ਮਾਇਆ ਸਮੁੱਚੀ ਨੂੰ ਜਿੱਤ ਜਾਂਦਾ ਹੈ, ਇਹ ਗੁਰਮੁਖਾਂ ਦਾ ਚਾਲਾ ਹੈ। ਮਾਰਗ ਖੰਡੇ ਧਾਰ ਹੈ ਭਵਜਲ ਪਰ ਨਾਲਾ, ਇਹ ਰਸਤਾ ਖੰਡੇ ਦੀ ਧਾਰ ਦਾ ਹੈ। ਖੰਡੇ ਧਾਰ ਧਾਲ ਗਲੀ ਅਤ ਭੀੜੀ ਦੇ ਡਰ ਦੇ ਜਲ ਨਾਲ ਭਰਪੂਰ ਹੈ। ਵਾਲੋਂ ਨਿੱਕਾ ਆਖੀਐ ਗੁਰ ਪੰਥ ਨਿਰਾਲਾ, ਵਾਲ ਨਾਲੋਂ ਨਿੱਕਾ ਸੂਖਮ ਕਹੀਦਾ, ਇਹ ਗੁਰੂ ਦਾਤ ਪੰਥ ਨਿਰਾਲਾ ਵੱਖਰਾ ਹੈ। ਹਉਮੈ ਬੱਜਰ ਭਾਰ ਹੈ ਦੁਰਮਤ ਦੁਰਾਲਾ, ਕਿਉਂਕਿ ਹਉਮੈ ਬੱਜਰ ਕਠੋਰ ਪੱਥਰ ਸਮਾਨ ਭਾਰ ਰੂਪ ਹੈ, ਖੋਟੀ ਬੁੱਧ ਦੁੱਖਾਂ ਦਾ ਘਰ ਹੈ। ਗੁਰਮਤਿ ਆਪ ਗਵਾਏ ਕੈ ਸਿੱਖ ਜਾਏ ਸੁਖਾਲਾ, ਪਰ ਜੇ ਕੋਈ ਪਿੱਛੇ ਕਹੇ ਗੁਰਮੁਖ ਮਾਰਗ ਪਰ ਆਤੁਰੇ ਤਾਂ ਉਹ ਗੁਰਮਤਿ ਧਾਰਨ ਕਰਕੇ ਆਪਾ ਭਾਵ ਗਵਾਉਂਦਾ ਹੈ ਤੇ ਸਿੱਖ ਬਣ ਕੇ ਸੰਸਾਰ ਤੋਂ ਵਾਹਿਗੁਰੂ ਦੀ ਸ਼ਰਨ ਵਿੱਚ ਸੌਖਾ ਜਾਂਦਾ ਹੈ। ਧਰਤ ਵੜੈ ਵੜ ਬੀਓ ਹੋਏ ਜੜ ਅੰਦਰ ਜੰਮੈ, ਧਰਤੀ ਤੇ ਬੋਹੜ ਬੀਜ ਦਾ ਰੂਪ ਬਣ ਕੇ ਧਰਤੀ ਵਿਖੇ ਵੜਦਾ ਹੈ, ਫਿਰ ਉਸ ਦੀ ਜੜ ਅੰਦਰ ਜੰਮਦੀ ਏ ਹੋਏ ਬਰੂਟਾ ਚੋਹ ਚੋਹਾ ਮੂਲ ਡਾਲ ਧਰਮੈ, ਬੂਟਾ ਹੋ ਕੇ ਲਿਸ਼ਕਦਾ ਹੈ ਤੇ ਜੜ੍ਹਾਂ ਤੇ ਟਾਹਣੀਆਂ ਧਰਦਾ ਹੈ। ਬਿਰਖ ਆਕਾਰ ਵਿਥਾਰ ਕਰ ਬਹੁ ਜਟਾ ਪਲੰਮੈ, ਬ੍ਰਿਛ ਦੇ ਸਰੂਪ ਦਾ ਵਿਸਤਾਰ ਕਰਕੇ ਆਪਣੇ ਸਿਰ ਦੀਆਂ ਜਟਾਂ ਜੜਾਵਾਂ ਹੇਠ ਨੂੰ ਲਮਕਾਉਂਦਾ ਹੈ। ਜਟਾ ਲਟਾ ਮਿਲ ਧਰਤ ਵਿੱਚ ਹੋਏ ਮੂਲ ਅਗੰਮੈ, ਜੜ੍ਹਾਂ ਦੀਆਂ ਡਾਲੀਆਂ ਧਰਤੀ ਨਾਲ ਮਿਲ ਕੇ ਫਿਰ ਮੁੰਡ ਬਣ ਕੇ ਮਾਨੋ ਉਗ ਉਗ ਪੈਂਦੀਆਂ ਹਨ ਤੇ ਛਾਂ ਘਣੀ ਪਤ ਸੋਹਣੇ ਫਲ ਲੱਖ ਲਖੰਮੈ, ਉਹਨਾਂ ਤੋਂ ਛਾਂ ਸੰਘਣੀ ਸੁੰਦਰ ਪਤ ਤੇ ਲੱਖਾਂ ਫਲ ਲਖੀਂਦੇ ਹਨ। ਫਲ ਫਲ ਅੰਦਰ ਬੀ ਬਹੁ ਗੁਰਸਿੱਖ ਬ੍ਰਹਮੈ, ਪ੍ਰਤੇਕ ਫਲ ਨਾਲ ਬੀਓ ਬਾਹਲੇ ਕਹਿੰਦੇ ਹੁੰਦੇ ਹਨ ਤੇ ਅਜਿਹਾ ਗੁਰ ਸਿੱਖ ਦਾ ਭੇਤ ਹੈ। ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਇੱਕ ਹੋਵੇ ਤਾਂ ਸਿੱਖ, ਦੋ ਹੋਣ ਸਤਸੰਗ ਹੈ, ਪੰਜਾਂ ਵਿੱਚ ਪਰਮੇਸ਼ਰ ਹੈ। ਨੌ ਅੰਗ ਲੀਨ ਅਨੀਲ ਸੁਨ ਅਵਤਾਰ ਮਹੇਸ਼ਰ। ਇੱਕ ਤੋਂ ਨੌ ਅੰਗ ਸੁਨ ਨਾਲ ਜੋ ਅਪਰ ਪਰਮਾਤਮਾ ਰੂਪ ਹੈ ਮਿਲ ਕੇ ਨੀਲ ਅਨੀਲ ਅਸਲੀ ਗਿਣਤੀ ਤੋਂ ਅਣਗਿਣਤ ਹੋ ਜਾਂਦੇ ਹਨ, ਕਿਉਂ ਜੋ ਸੋਨੇ ਦੇ ਨਾਲ ਅੰਗ ਦੀ ਦਸ ਦਸ ਗੁਣਾ ਪਹਿਲੇ ਨਾਲੋਂ ਕੀਮਤ ਵੱਧ ਜਾਂਦੀ ਹੈ। ਵੀਹ ਇਕੀਹ ਅਸੰਖ ਸੰਖ ਮੁਗਤੈ ਮੁਕਤੇਸਰ। ਵੀਹ ਤੇ ਇੱਕੀ ਸੰਖਿਆ ਵਾਲੇ ਭਾਵ ਛੋਟੇ ਵੱਡੇ ਲੋਕ ਮੁਕਤਿਆਂ ਗੁਰਮੁਖਾਂ ਨਾਲ ਮਿਲ ਕੇ ਮੁਕਤੇਸਰ ਮੁਕਤੀ ਦੇ ਰਾਜੇ ਹੋ ਕੇ ਸੰਖਿਆ ਤੋਂ ਅਸੰਖ ਰੂਪ ਹੋ ਜਾਂਦੇ ਹਨ। ਭਾਵ ਜੋ ਮੁਕਤਿਆਂ ਦੀ ਪ੍ਰਸਾਦ ਆਦਿ ਟਹਿਲ ਭਾਵਨੀ ਕਰਦੇ ਨੇ, ਉਹਨਾਂ ਦੇ ਪੁੰਨਾਂ ਦੇ ਭਾਗੀ ਹੋ ਕੇ ਅਨੰਤ ਜੀਵਨ ਦੀ ਪਦਵੀ ਪਾਉਂਦੇ ਹਨ। ਨਗਰ ਨਗਰ ਮੈਂ ਸਹੰਸ ਸਿੱਖ ਦੇਸ ਦੇਸ ਲਖੇਸਰ। ਨਗਰ ਨਗਰ ਵਿਖੇ ਹਜ਼ਾਰਾਂ ਤੇ ਦੇਸਾਂ ਦੇਸਾਂ ਵਿਖੇ ਲੱਖਾਂ ਗੁਰੂ ਦੇ ਸਿੱਖ ਹਨ। ਭਾਵ ਇੱਕ ਹੀ ਸਾਰਾ ਦੇਸ ਤਾਰ ਸਕਦਾ ਹੈ। ਇਹ ਤਾਂ ਅਣਗਿਣਤ ਫਲ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਤੋਂ ਮਿਲਦੇ ਹਨ। ਇੱਕ ਦੂ ਬਿਰਖੋ ਲੱਖ ਫਲ ਫਲ ਬੀਅ ਲੋਮੇਸ਼ਵਰ। ਕਹਿੰਦੇ ਇੱਕ ਬ੍ਰਿਛ ਵਿਖੇ ਲੱਖਾਂ ਫਲ ਲੱਗਦੇ ਹਨ ਤੇ ਫਲ ਫਲ ਵਿਖੇ ਕਈ ਬੀਜ ਹੁੰਦੇ ਹਨ। ਭਾਵ ਗੁਰੂ ਬ੍ਰਿਛ ਵਿਖੇ ਸਿੱਖ ਫਲ ਹਨ, ਉਹਨਾਂ ਫਲਾਂ ਵਿਖੇ ਗੁਰੂ ਬੀਜ ਰੂਪ ਹੋ ਕੇ ਪ੍ਰਵੇਸ਼ ਕਰ ਰਹੇ ਹਨ। ਭੋਗ ਭੁਗਤ ਰਾਜੇਸੁਰਾ ਜੋਗ ਜੁਗਤ ਜੋਗੇਸਰ। ਭੋਗਾਂ ਨੂੰ ਭੋਗਦੇ ਹਨ, ਇਸ ਕਰਕੇ ਰਾਜਿਆਂ ਦੇ ਈਸ਼ਵਰ ਹਨ। ਅਰ ਜੋਗ ਵਿਖੇ ਜੁੜਨ ਕਰਕੇ ਜਨਕ ਵਾਂਗੂ ਜੋਗੀਆਂ ਦੇ ਰਾਜਾ ਹਨ। ਵੀਰ ਪੀਰ ਮੁਰੀਦਾ ਪਿਰਹੜੀ ਵਣਜਾਰੇ ਸਾਹੈ। ਪੀਰ ਅਤੇ ਮੁਰੀਦਾਂ ਅਰਥਾਤ ਗੁਰੂ ਅਤੇ ਚੇਲਿਆਂ ਦੀ ਗਾਹਕਾਂ ਤੇ ਸਾਹਾਂ ਵਾਂਗੂ ਪ੍ਰੀਤ ਹੈ। ਸੌਦਾ ਇਕ ਹਠ ਹੈ ਸੰਸਾਰ ਵਿਸਾਹੈ। ਨਾਮ ਦਾ ਸੌਦਾ ਇੱਕੋ ਗੁਰੂ ਦੀ ਹੱਟੀ ਸੋਧੈ ਸੰਸਾਰ ਖਰੀਦਦਾ ਹੈ। ਕੋਈ ਵੇਚੈ ਕੌਡੀਆਂ ਕੋ ਧਮ ਦਮ ਉਗਾਹੈ। ਕੋਈ ਕੌਡਾ ਕੌਡੀਆਂ ਵੇਚਦਾ, ਕੋਈ ਰੁਪਏ ਕਹਿੰਦੇ ਉਗਰਾਹੁੰਦਾ, ਭਾਵ ਗੁਮਾਸਤਾ ਹੈ। ਕੋਈ ਰੁਪਈਏ ਵਿਕਣੈ ਸੁਨਈਏ ਕੋ ਡਾਹੈ। ਕੋਈ ਰੁਪਈਏ ਵੇਚਦਾ, ਕੋਈ ਸੋਨੇ ਨੂੰ ਡਾਹੈ, ਕਹਿੰਦੇ ਅੱਗ ਵਿੱਚ ਤਾ ਕੇ ਭਾਵ ਅਜਮਾਇਸ਼ਾਂ ਕਰਦਾ। ਕੋਈ ਰਤਨ ਵਣਜ ਦਾ ਕਰ ਸਿਫਤ ਸਲਾਹ ਹੈ। ਕੋਈ ਰਤਨ ਖਰੀਦਦਾ, ਉਸ ਦੀ ਉਸਤਤ ਕਰਕੇ ਸਲਾਹੁੰਦਾ ਹੈ, ਕੋਈ ਵੱਡਾ ਅਮੋਲ ਪਦਾਰਥ ਹੈ। ਵਣਜ ਸੁਭਤਾ ਸਾਹ ਨਾਲ ਵੇਸਾਹੋ ਨਿਬਾਹੈ। ਵਣਜ ਵਪਾਰ ਸਪੱਤੇ ਭਰੋਸੇ ਵਾਲੇ ਸ਼ਾਹ ਨਾਲ ਚਾਹੀਦਾ ਜੋ ਵੇਸਵਾਹ ਨੂੰ ਨਿਭਾ ਦਿੰਦਾ ਹੈ, ਭਾਵ ਛਲ ਨਾਲ ਵਲ ਨਹੀਂ ਕਰਦਾ। ਸੋ ਸੰਗਤ ਜੀ, ਵੀਹ ਪੌੜੀਆਂ ਆਪਣੀ ਇੱਥੇ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।